ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਜੀਵਨ ਕੌਤਕਾਂ ਦੀ ਕਥਾ ਆਪਾਂ ਸਾਰੇ ਰਲ ਮਿਲ ਕਰਕੇ ਸਾਂਝੀ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਇਤਿਹਾਸਕਾਰ ਦੱਸਦੇ ਐ, ਕਵੀ ਸੰਤੋਖ ਸਿੰਘ ਜੀ ਕਹਿੰਦੇ, ਤਰੋ ਦਸ ਦਿਵਸ ਸੰਖਿਆ ਕੀਨੀ, ਆਇਓ ਦਿਜ ਕਾਲੂ ਸੁਧ ਦੀਨੀ। ਜਦੋਂ ਤੇਰਾਂ ਦਿਨ ਬਤੀਤ ਹੋ ਗਏ, ਗਿਣਤੀ ਦੇ ਤੇਰਾਂ, ਪੰਡਤ ਹਰਦਿਆਲ ਜੀ, ਪ੍ਰੋਹਤ ਹਰਦਿਆਲ ਜੀ ਆਏ ਐ। ਘਰ ਵਿੱਚ ਆ ਕੇ ਨੌਕਰ ਨੂੰ ਕਹਿਣਾ ਕੀਤਾ ਕਿ ਜਾਓ, ਜਾ ਕਰਕੇ ਮਹਿਤੇ ਕਾਲੂ ਨੂੰ ਦੱਸ ਦਿਓ ਕਿ ਪੰਡਤ ਹਰਦਿਆਲ ਜੀ ਆਏ ਐ। ਮਹਿਤਾ ਕਾਲੂ ਜੀ ਆਏ, ਆਦਰ ਸਹਿਤ ਆਸਣ ਦਿੱਤਾ, ਬਿਠਾ ਲਿਆ। ਔਰ ਪੰਡਤ ਜੀ ਕਹਿੰਦੇ ਐ, ਐ ਮਹਿਤਾ ਕਾਲੂ ਜੀ, ਹੁਣ ਆਪਾਂ ਨਵ ਜੰਮੇ ਬਾਲਕ ਦਾ ਨਾਮ ਰੱਖ ਲਈਏ। ਸਿਸ ਕੋ ਨਾਨਕ ਨਾਮ ਧਰੀਜੈ, ਇਸ ਕੀ ਸਬਰ ਸਰਬਰ ਕੋ ਨਾ ਜਨੀਜੈ। ਮਹਿਤਾ ਕਲਿਆਣ ਦਾਸ ਜੀ ਕਹਿੰਦੇ ਆ, ਹਾਂਜੀ ਪੰਡਤ ਜੀ ਦੱਸੋ ਕੀ ਨਾਮ ਰੱਖੀਏ? ਕਹਿਣ ਲੱਗੇ, ਮੈਂ ਵਿਚਾਰ ਕੀਤੀ ਐ, ਇਸ ਬਾਲਕ ਨੂੰ ਜਿਹੜਾ ਨਾਮ ਬਣ ਆਉਂਦਾ ਹੈ, ਇਹਦੀ ਸੋਭਾ ਨੂੰ ਜਿਹੜਾ ਨਾਮ ਬਣ ਆਉਂਦਾ, ਉਹ ਨਾਮ ਹੈ ਨਾਨਕ। ਸਿਸ ਕੋ ਨਾਨਕ ਨਾਮ ਧਰੀਜੈ, ਇਸ ਕੀ ਸਰਬਰ, ਕਹਿੰਦੇ ਇਹਦੇ ਬਰਾਬਰ ਕੋ ਨਾ ਜਨੀਜੈ। ਕਹਿਣ ਲੱਗੇ ਨਾਨਕ ਨਾਮ ਰੱਖ ਦਿਓ। ਪੰਡਤ ਜੀ ਕਹਿੰਦੇ ਐ, ਪੰਡਤ ਕਹੈ ਸੋ ਪਵਾਇਓ ਚੋਲਾ, ਤਬ ਕਾਲੂ ਮੁਖ ਤੇ ਬਚ ਬੋਲਾ। ਪੰਡਤ ਜੀ ਕਹਿਣ ਲੱਗੇ ਲਿਆਓ ਚੋਲਾ, ਹੁਣ ਨਾਮ ਰੱਖ ਦਿੱਤਾ ਹੈ।
ਲਿਆਓ ਚੋਲਾ, ਲਿਆਓ ਨਵਾਂ ਵਸਤਰ, ਆਪਾਂ ਬਾਲਕ ਨੂੰ ਪਹਿਨਾਈਏ। ਤੇ ਮਹਿਤਾ ਕਾਲੂ ਜੀ ਉਸ ਵੇਲੇ ਇਸ ਤਰ੍ਹਾਂ ਕਹਿੰਦੇ ਆ, ਕਹਿੰਦੇ ਪੰਡਤ ਜੀ, ਇਹ ਜਿਹੜਾ ਤੁਸੀਂ ਨਾਮ ਰੱਖਿਆ ਨਾ, ਰਲ ਮਿਲ ਨਾਮ ਸੋ ਤੁਰਕਨ ਹਿੰਦੂ, ਨਹਿ ਰਾਖਬ ਇਹ ਨਾਮ ਦਜਿੰਦੂ। ਕਹਿਣ ਲੱਗੇ ਜੀ ਇਹ ਜਿਹੜਾ ਨਾਮ ਹੈ ਨਾ, ਇਹ ਰਲਮਾ ਮਿਲਮਾ ਜਾਏ, ਇਹ ਨਾ ਹਿੰਦੂਆਂ ਦਾ ਨਾਮ ਹੈ ਤੇ ਨਾ ਮੁਸਲਮਾਨਾਂ ਦਾ ਨਾਮ ਹੈ। ਤੁਸੀਂ ਕਿਰਪਾ ਕਰੋ, ਅਬਰ ਨਾਮ ਕੋ ਸੋਧ ਧਰੀਜੈ, ਹਿਰਦੈ ਸੁਭਾ ਸੁਭ ਭੇਵ ਲਖੀਜੈ। ਕਹਿਣ ਲੱਗੇ ਕੋਈ ਹੋਰ ਨਾਮ ਜਿਹੜਾ ਸਾਡੀ ਖੱਤਰੀ ਕੁਲ ਨੂੰ ਚੰਗਾ ਲੱਗੇ, ਭਲਾ ਲੱਗੇ, ਐਸਾ ਨਾਮ ਤੁਸੀਂ ਬਾਲਕ ਦਾ ਰੱਖ ਦਿਓ। ਇਹ ਨਾਨਕ ਨਾਮ ਮੈਨੂੰ ਲੱਗਦਾ ਹੈ ਇਹ ਰਲਮਾ ਮਿਲਮਾ ਜਿਹਾ ਹੋ ਗਿਆ, ਨਾ ਹਿੰਦੂਆਂ ਵਾਲਾ ਨਾ ਮੁਸਲਮਾਨਾਂ ਵਾਲਾ। ਉਸ ਵੇਲੇ ਪੰਡਤ ਹਰਦਿਆਲ ਜੀ ਨੇ ਕਿਹਾ ਸੀ, ਐ ਮਹਿਤਾ ਕਾਲੂ, ਤੂੰ ਸੁਣਿਆ ਏ ਕਿ ਦੁਨੀਆ ਤੇ ਸ਼੍ਰੀ ਰਾਮ ਜੀ ਦਾ ਅਵਤਾਰ ਹੋਇਆ ਏ। ਸ਼੍ਰੀ ਰਾਮ ਜੀ ਦੇ ਅਵਤਾਰ ਨੂੰ ਕੇਵਲ ਹਿੰਦੂ ਵੀਰ ਮੰਨਦੇ ਐ, ਮੁਸਲਮਾਨ ਨਹੀਂ ਮੰਨਦੇ। ਕਹਿਣ ਲੱਗੇ ਰਾਮ ਕਿਸ਼ਨ ਅਵਤਾਰ ਜੂ ਹਰ ਕਾ, ਪੂਜਤ ਹਿੰਦੂ ਨਾ ਮਾਨਹਿ ਤੁਰਕਾ। ਕਹਿਣ ਲੱਗੇ ਤੁਸੀਂ ਸੁਣਿਆ ਸ਼੍ਰੀ ਰਾਮ ਜੀ, ਸ਼੍ਰੀ ਕ੍ਰਿਸ਼ਨ ਜੀ ਆ ਦੁਨੀਆ ਤੇ ਅਵਤਾਰ ਆਏ ਐ, ਪਰ ਉਹਨਾਂ ਨੂੰ ਕੱਲੇ ਹਿੰਦੂ ਲੋਕ ਮੰਨਦੇ ਐ, ਮੁਸਲਮਾਨ ਉਹਨਾਂ ਦੀ ਪੂਜਾ ਨਹੀਂ ਕਰਦੇ, ਮੁਸਲਮਾਨ ਉਹਨਾਂ ਨੂੰ ਮੰਨਦੇ ਨਹੀਂ। ਔਰ ਦੂਸਰੇ ਪਾਸੇ ਹਜ਼ਰਤ ਮੁਹੰਮਦ ਸਾਹਿਬ ਉਹਨਾਂ ਨੂੰ ਕੱਲੇ ਮੁਸਲਮਾਨ ਵੀਰ ਮੰਨਦੇ ਐ, ਹਿੰਦੂ ਉਹਨਾਂ ਦੀ ਪੂਜਾ ਨਹੀਂ ਕਰਦੇ, ਉਹਨਾਂ ਨੂੰ ਮੰਨਦੇ ਨਹੀਂ। ਪਰ ਯਾਦ ਰੱਖੀ, ਇਸ ਸਿਸ ਕੋ ਮਾਨਹਿਗੇ ਦੋਊ, ਹਿੰਦੂ ਤੁਰਕ ਸਿੱਖ ਸਭ ਕੋ। ਕਹਿਣ ਲੱਗੇ ਇਹ ਜਿਹੜਾ ਬਾਲਕ ਤੇਰੇ ਘਰ ਜਿਹਨੇ ਜਨਮ ਲਿਆ, ਜਿਹਦਾ ਆਗਮਨ ਤੇਰੇ ਘਰ ਹੋਇਆ, ਇਸ ਬਾਲਕ ਨੂੰ ਹਿੰਦੂ ਔਰ ਤੁਰਕ ਦੋਨੇ ਹੀ ਮੰਨਣਗੇ।
ਇਹਦੇ ਚਰਨ ਜਹਾਜ਼ ਦੀ ਨਿਆਈ ਹੈ, ਜਿਹੜਾ ਇਹਦੇ ਚਰਨਾਂ ਨਾਲ ਜੁੜ ਜਾਏਗਾ, ਯਾਦ ਰੱਖੀ ਉਹ ਪਰਮਾਰਥ ਦੀ ਪ੍ਰਾਪਤੀ ਕਰ ਲਏਗਾ ਔਰ ਐਸ ਸੰਸਾਰ ਸਮੁੰਦਰ ਵਿੱਚੋਂ ਪਾਰ ਹੋ ਜਾਏਗਾ। ਐਸੇ ਇਹਦੇ ਨਾਮ ਦਾ ਪ੍ਰਤਾਪ ਹੋਏਗਾ। ਯਾਦ ਰੱਖੀ, ਨਿਸਵਾਸਰ ਆਇਸ ਮੈਂ ਸੇਈ। ਕਹਿਣ ਲੱਗੇ ਯਾਦ ਰੱਖੀ, ਗੋ ਗਿਰ ਸਾਗਰ ਮਾਰਗ ਦੇਈ, ਨਿਸਵਾਸਰ ਆਇਸ ਮੈਂ ਸੇਈ। ਗੋ ਕਹਿੰਦੇ ਐ ਧਰਤੀ ਨੂੰ, ਗਿਰ ਕਹਿੰਦੇ ਐ ਪਹਾੜ ਨੂੰ, ਸਾਗਰ ਦਾ ਅਰਥ ਹੁੰਦਾ ਸਮੁੰਦਰ, ਮਾਰਗ ਰਸਤੇ ਨੂੰ ਕਹਿੰਦੇ ਐ। ਐ ਮਹਿਤਾ ਕਲਿਆਣ ਦਾਸ, ਯਾਦ ਰੱਖੀ, ਤੇਰੇ ਪੁੱਤਰ ਨੂੰ ਧਰਤੀ, ਵੱਡੇ ਵੱਡੇ ਪਹਾੜ ਔਰ ਵੱਡੇ ਵੱਡੇ ਦੁਨੀਆ ਦੇ ਸਾਗਰ ਮਾਰਗ ਰਸਤਾ ਦੇਣਗੇ। ਨਿਸਵਾਸਰ, ਉਹ ਦਿਨੇ ਤੇ ਰਾਤ ਇਹਦੀ ਆਗਿਆ ਵਿੱਚ ਰਹਿਣਗੇ। ਜਿਹਨੂੰ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਭੈ ਵਿੱਚ ਪਵਨ ਬਹਿ ਸਦ ਬਾਓ, ਭੈ ਵਿੱਚ ਚੱਲਹਿ ਲੱਖ ਦਰਿਆ। ਇਹਦਾ ਸਾਰੇ ਹੁਕਮ ਮੰਨਣਗੇ, ਸਾਰੇ ਇਹਦੇ ਹੁਕਮ ਵਿੱਚ ਰਹਿਣਗੇ। ਇਸ ਕਰਕੇ ਮੈਂ ਇਹਦਾ ਨਾਮ ਰੱਖਿਆ ਨਾਨਕ। ਜਿਹੜੇ ਨਾਨਕ ਨਾਮ ਦੇ ਅਰਥ ਹੈ ਨਾ, ਭਾਈ ਸਾਹਿਬ ਜੀ ਕਹਿੰਦੇ ਵਿਆਕਰਨ ਦੇ ਅਰਥ ਦੇ ਮੁਤਾਬਕ ਜਿਹੜੇ ਇਹਦੇ ਨਾਮ ਦੇ ਅਰਥ ਹੈ, ਪੰਡਤ ਹਰਦਿਆਲ ਜੀ ਕਹਿੰਦੇ ਨਾਨਕ ਦਾ ਅਰਥ ਹੈ ਜਿਹਨੂੰ ਦੁਨੀਆ ਦਾ ਕੋਈ ਵੀ ਦੁੱਖ ਦੁਖੀ ਨਾ ਕਰ ਸਕੇ। ਨਾਨਕ ਦਾ ਅਰਥ ਹੈ ਜਿਹਨੂੰ ਦੁਨੀਆ ਦਾ ਕੋਈ ਵੀ ਦੁੱਖ ਦੁੱਖ ਨਾ ਦੇ ਸਕੇ, ਜਿਹਦੇ ਤੇ ਦੁੱਖ ਦਾ ਕੋਈ ਅਸਰ ਨਹੀਂ ਹੈ, ਉਹਨੂੰ ਕਹਿੰਦੇ ਆ ਨਾਨਕ। ਇਸ ਬਾਲਕ ਤੇ ਦੁਨੀਆ ਦਾ ਕੋਈ ਵੀ ਦੁੱਖ ਅਸਰ ਨਹੀਂ ਕਰ ਸਕੇਗਾ, ਕੋਈ ਵੀ ਦੁਨੀਆ ਦਾ ਦੁੱਖ ਇਹਦੇ ਨੇੜੇ ਨਹੀਂ ਆਏਗਾ। ਇਸ ਕਰਕੇ ਮੈਂ ਇਹਦਾ ਨਾਮ ਰੱਖਿਆ ਨਾਨਕ। ਫਿਰ ਮਹਿਤਾ ਕਾਲੂ ਜੀ ਨੇ ਇਹਨੇ ਬਚਨ ਸੁਣੇ, ਸੁਣ ਕੇ ਖੁਸ਼ ਹੁੰਦੇ ਐ। ਦੁਨੀਆਦਾਰਾਂ ਦਾ ਸੁਭਾਅ ਹੈ, ਕੋਈ ਮਾਤਾ ਪਿਤਾ ਜਦੋਂ ਆਪਣੇ ਬੱਚਿਆਂ ਦੀ ਉਸਤਤ ਸੁਣਦਾ ਹੈ ਤੇ ਬੜਾ ਖੁਸ਼ ਹੁੰਦਾ ਹੈ। ਮਹਿਤਾ ਕਾਲੂ ਜੀ ਵੀ ਬੜੇ ਖੁਸ਼ ਹੋਏ। ਕਹਿੰਦੇ ਫੇਰ ਬੜੇ ਖੁਸ਼ ਹੋ ਕੇ ਬੜੇ ਸਤਿਕਾਰ ਨਾਲ ਪੰਡਤ ਹਰਦਿਆਲ ਜੀ ਨੂੰ ਬੜੀਆਂ ਭੇਟਾਵਾਂ ਦਿੱਤੀਆਂ, ਬੜੀ ਮਾਇਆ ਦਿੱਤੀ। ਬਹੁਤ ਖੁਸ਼ ਹੋਏ ਪੰਡਤ ਹਰਦਿਆਲ ਜੀ।
ਇਧਰ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਸਰੀਰ ਦੀ ਆਰਵਲਾ ਕਰਕੇ ਵੱਡੇ ਹੁੰਦੇ ਜਾ ਰਹੇ ਹੈ। ਸਰੀਰ ਦੀ ਉਮਰ ਵੱਧਦੀ ਹੈ। ਮਾਤਾ ਜੀ ਬੜੇ ਪਿਆਰ ਦੇ ਨਾਲ ਆਪਣੇ ਪੁੱਤ ਨੂੰ ਕਦੇ ਗੋਦ ਵਿੱਚ ਚੁੱਕਦੇ ਐ, ਕਦੇ ਪੀਂਘੇ ਵਿੱਚ ਪਾ ਕੇ ਝੂਟੇ ਦਿੰਦੇ ਐ, ਔਰ ਕਦੀ ਮਾਤਾ ਜੀ ਪਿਆਰ ਦੇ ਨਾਲ ਆਪਣੇ ਬੱਚੇ ਦਾ ਮੁਖ ਚੁੰਮਦੇ ਐ। ਇੱਕ ਦਿਨ ਕੀ ਹੋਇਆ, ਜਦੋਂ ਰਾਤ ਦੇ ਸਮੇਂ ਆਰਾਮ ਕਰਨ ਵਾਸਤੇ ਮਾਤਾ ਜੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੂੰ ਨਾਲ ਲੈ ਕੇ ਆਪਣੇ ਆਸਣ ਤੇ ਬਿਰਾਜਮਾਨ ਹੋਏ ਨਾ, ਅੱਖ ਲੱਗ ਗਈ ਤੇ ਸੁੱਤੇ ਪਿਆਂ ਰਾਤ ਨੂੰ ਇੱਕ ਕੌਤਕ ਨਜ਼ਰੀ ਆਇਆ। ਵੇਖਦੇ ਐ ਕਿ ਸਤਿਗੁਰੂ ਸਾਹਿਬ ਜੀ ਦਾ ਸਰੀਰ ਇੱਕ ਪਲੰਗ ਤੇ ਬਿਰਾਜਮਾਨ ਹੈ। ਦੇਵਤੇ ਆਏ, ਕੋਈ ਚੰਦਨ ਦਾ ਛਿੜਕਾਓ ਕਰਦਾ ਹੈ, ਕੋਈ ਕੇਸਰ ਦਾ ਛਿੜਕਾਓ ਕਰਦਾ ਹੈ, ਕੋਈ ਫੁੱਲਾਂ ਦੀ ਵਰਖਾ ਕਰਦਾ ਹੈ, ਕੋਈ ਰਲ ਮਿਲ ਕਰਕੇ ਆਰਤੀ ਕਰਦੇ ਐ। ਸਤਿਗੁਰੂ ਸਾਹਿਬ ਜੀ ਦੇ ਚਰਨਾਂ ਤੇ ਬਾਰ-ਬਾਰ ਨਮਸਕਾਰ ਕਰਦੇ ਐ। ਜਦੋਂ ਮਾਤਾ ਇਹ ਸਾਰਾ ਕੌਤਕ ਵੇਖ ਰਹੀ ਹੈ, ਵੇਖ ਕੇ ਬੜੀ ਪ੍ਰਸੰਨ, ਬੜੀ ਖੁਸ਼ ਹੋ ਰਹੀ ਹੈ। ਵੇਖਦਿਆਂ ਵੇਖਦਿਆਂ ਜਦੋਂ ਨਮਸਕਾਰ ਕਰ ਰਹੇ ਹੈ ਨਾ ਸਾਰੇ, ਤੇ ਮਾਤਾ ਜੀ ਦੀ ਅੱਖ ਖੁੱਲ ਗਈ। ਜਦੋਂ ਅੱਖ ਖੁੱਲੀ, ਮਨ ਚ ਸੋਚਦੇ ਐ, ਮਨਾ ਜਿਹੜਾ ਮੈਂ ਸੁਪਨਾ ਵੇਖਿਆ ਕੀ ਉਹ ਸੱਚ ਹੈ? ਫਿਰ ਕਹਿਣ ਲੱਗੇ, ਨਹੀਂ ਸੱਚ ਨਹੀਂ ਆ, ਵੇਖ ਮੇਰਾ ਬਾਲਕ ਤਾਂ ਮੇਰੇ, ਮੇਰਾ ਪੁੱਤਰ ਤਾਂ ਮੇਰੇ ਨਾਲ ਪਿਆ। ਸੱਚ ਨਹੀਂ ਮਨਾ, ਸੁਪਨਾ ਸੀ। ਜਦੋਂ ਹੱਥ ਲਾ ਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਰੀਰ ਨੂੰ ਵੇਖਦੇ ਆ ਨਾ, ਸੁੰਘ ਕੇ ਵੇਖਦੇ ਐ, ਤੇ ਵੇਖਦੇ ਐ ਉਹ ਜਿਹੜੇ ਚੰਦਨ ਦਾ ਛਿੜਕਾਓ ਕੀਤਾ ਸੀ, ਕੇਸਰ ਦਾ ਛਿੜਕਾਓ ਸੁਪਨੇ ਵਿੱਚ ਵੇਖਦੇ ਸੀ ਵੀ ਦੇਵਤੇ ਕਰ ਰਹੇ ਐ, ਉਹ ਚੰਦਰ ਚੰਦਨ ਦੀ ਕੇਸਰ ਦੀ ਖੁਸ਼ਬੂ ਸੱਚੇ ਪਾਤਸ਼ਾਹ ਜੀ ਦੇ ਸਰੀਰ ਵਿੱਚੋਂ ਆ ਰਹੀ ਹੈ।
ਇੰਜ ਮਹਿਸੂਸ ਹੋ ਰਿਹਾ ਹੈ ਜਿਵੇਂ ਉਹ ਚੰਦਨ ਦੇ ਇਤਰ ਨਾਲ, ਕੇਸਰ ਦੇ ਬਣਾਏ ਜਲ ਨਾਲ ਸੱਚੇ ਪਾਤਸ਼ਾਹ ਦਾ ਹੁਣੇ ਕਿਸੇ ਨੇ ਇਸ਼ਨਾਨ ਕਰਾਇਆ ਹੋਵੇ। ਏਦਾਂ ਖੁਸ਼ਬੂ ਸਰੀਰ ਵਿੱਚੋਂ ਆ ਰਹੀ ਹੈ, ਮਹਿਕ ਆ ਰਹੀ ਹੈ। ਐਸਾ ਕੌਤਕ ਦੇਖਿਆ, ਮਾਤਾ ਜੀ ਹੈਰਾਨ ਹੋ ਗਏ। ਕਹਿੰਦੇ ਮਨਾ ਇਹ ਕੀ ਕੌਤਕ ਹੈ? ਹੈਰਾਨੀ ਦੀ ਹੱਦ ਨਾ ਰਹੀ। ਪਰ ਫਿਰ ਜਦੋਂ ਮਹਾਰਾਜ ਨੇ ਵੇਖਿਆ ਨਾ, ਦਿਨ ਚੜ੍ਹਿਆ, ਫਿਰ ਸੌਂ ਗਏ। ਜਦੋਂ ਦਿਨ ਚੜ੍ਹੇ ਉੱਠੇ, ਸੱਚੇ ਪਾਤਸ਼ਾਹ ਜੀ ਨੇ ਮਾਇਆ ਦੀ ਕਾਇਨਾਤ ਪਾ ਦਿੱਤੀ, ਮਾਇਆ ਦਾ ਪਰਦਾ ਪਾ ਦਿੱਤਾ। ਜੋ ਸੁਪਨੇ ਵਿੱਚ ਜੋ ਪ੍ਰਤੱਖ ਮਾਤਾ ਨੇ ਵੇਖਿਆ ਸੀ ਉਹ ਭੁਲਾ ਦਿੱਤਾ, ਉਹ ਭੁੱਲ ਗਏ। ਦਿਨ ਚੜ੍ਹੇ ਫੇਰ ਵੇਖਦੇ ਐ, ਇਹ ਤਾਂ ਮੇਰਾ ਪੁੱਤਰ ਹੀ ਹੈ, ਇਹ ਤਾਂ ਮੇਰਾ ਪੁੱਤਰ ਹੀ ਹੈ। ਫੇਰ ਉਵੇਂ ਹੀ ਲਾਡ ਲਡਾਉਂਦੇ ਐ, ਫਿਰ ਉਵੇਂ ਹੀ ਮਾਤਾ ਜੀ ਸਤਿਗੁਰੂ ਸਾਹਿਬ ਜੀ ਨੂੰ ਦੁੱਧ ਪਿਲਾਉਂਦੇ ਐ। ਇਸ ਤਰ੍ਹਾਂ ਦੇ ਕੌਤਕ ਕਰਦੇ ਐ ਸੱਚੇ ਪਾਤਸ਼ਾਹ ਕਿ ਮਾਤਾ ਨੂੰ ਸਮਝ ਨਾ ਪੈ ਜਾਏ, ਮਾਤਾ ਕਿਤੇ ਹੋਰ ਕੁਝ ਨਾ ਸਮਝ ਲਏ। ਇਸ ਕਰਕੇ ਮਹਾਰਾਜ ਨੇ ਇਹ ਕੌਤਕ ਮਾਤਾ ਦੀ ਸੁਰਤ ਵਿੱਚੋਂ ਭੁਲਾ ਦਿੱਤਾ। ਹੁਣ ਦਿਨ ਪ੍ਰਤੀ ਦਿਨ ਉਮਰ ਵੱਧਦੀ ਜਾਂਦੀ ਹੈ। ਕਹਿੰਦੇ ਰੁੜਨ ਲੱਗ ਪਏ, ਮਿੱਠੇ ਮਿੱਠੇ ਵਚਨ ਬੋਲਦੇ ਐ। ਹੌਲੀ ਹੌਲੀ ਸੱਚੇ ਪਾਤਸ਼ਾਹ ਬੋਲੇ ਬਚਨ ਤੋਤਰੇ ਮੀਠੇ, ਸੁਨਹਿ ਨਾਰ ਨਰ ਲਾਗੈ ਈਠੇ। ਹੇ ਰਹਿ ਤਾਤ ਮਾਤ ਅਨੁਰਾਗੇ, ਫਿਰਤ ਭੂਮ ਕਾ ਮ੍ਰਿਤ ਕਾ ਲਾਗੇ। ਕਹਿਣ ਲੱਗੇ ਧਰਤੀ ਤੇ ਰੁੜਦੇ ਐ ਤੇ ਰੁੜਦਿਆਂ ਦੇ ਸਰੀਰ ਨੂੰ ਨਾ ਮਿੱਟੀ ਲੱਗ ਜਾਂਦੀ ਹੈ। ਫਿਰ ਮਾਤਾ ਜੀ ਪਕੜਦੇ ਐ, ਮੱਜਨ ਕਰ ਮੁਖ ਮੱਜਨ ਕਰਾਇਓ, ਮਲ ਕਰ ਮੁਖ ਮੱਜਨ ਕਰਵਾਇਓ, ਪੌਸ਼ ਸਰੀਰ ਅੰਕ ਵੈਸਾਇਓ। ਮਾਤਾ ਜੀ ਪਕੜ ਲੈਂਦੇ ਐ, ਇਸ਼ਨਾਨ ਕਰਾਉਂਦੇ ਐ, ਸੁੰਦਰ ਵਸਤਰ ਪਹਿਨਾ ਦਿੰਦੇ ਐ। ਸੱਚੇ ਪਾਤਸ਼ਾਹ ਫਿਰ ਥੋੜਾ ਸਮਾਂ ਆਰਾਮ ਕਰਦੇ ਐ।
ਫਿਰ ਬੱਚਿਆਂ ਨਾਲ ਖੇਡਣ ਲੱਗ ਪੈਂਦੇ ਹੈ। ਹੁਣ ਅਵਸਥਾ ਇੰਨੀ ਕੁ ਵੱਧ ਗਈ, ਇਹ ਸੱਚੇ ਪਾਤਸ਼ਾਹ ਤੁਰਨ ਲੱਗ ਪਏ, ਬੋਲਣ ਲੱਗ ਪਏ, ਬਾਹਰ ਬੱਚਿਆਂ ਨਾਲ ਖੇਡਣ ਜਾਂਦੇ ਐ। ਜਦੋਂ ਖੇਡਣ ਜਾਂਦੇ ਐ, ਸਾਰੇ ਬੱਚੇ ਸੱਚੇ ਪਾਤਸ਼ਾਹ ਜੀ ਦੇ ਦੁਆਲੇ ਦੁਆਲੇ ਖੇਡਦੇ ਐ। ਜਿੱਧਰ ਨੂੰ ਮਹਾਰਾਜ ਜਾਂਦੇ ਐ, ਉਧਰ ਨੂੰ ਸਾਰੇ ਬੱਚੇ ਮਗਰ ਮਗਰ ਦੌੜਦੇ ਐ। ਜੋ ਖੇਡ ਸੱਚੇ ਪਾਤਸ਼ਾਹ ਖੇਡਦੇ ਐ, ਉਹੀ ਬੱਚੇ ਖੇਡਣਾ ਪਸੰਦ ਕਰਦੇ ਐ। ਕਈ ਵਾਰ ਬੈਠ ਜਾਂਦੇ ਐ ਤੇ ਇਉਂ ਲੱਗਦਾ ਹੈ ਜਿਵੇਂ ਕੋਈ ਸਿਆਣਾ ਵਿਦਵਾਨ ਕਥਾ ਕਰ ਰਿਹਾ ਹੋਵੇ ਤੇ ਬਾਕੀ ਸੂਝਵਾਨ ਲੋਕ ਬੈਠ ਕੇ ਸੁਣਦੇ ਹੋਣ। ਜਦੋਂ ਬੱਚਿਆਂ ਨਾਲ ਖੇਡਦੇ ਐ, ਸੁਭਾਅ ਪਰ ਉਪਕਾਰੀ ਐ, ਦਇਆ ਵਾਲਾ ਸੁਭਾਅ ਹੈ। ਕਵੀ ਸੰਤੋਖ ਸਿੰਘ ਜੀ ਕਹਿੰਦੇ, ਪਾਂਚ ਬਰਖ ਕੀ ਹੋਈ ਬੈਸਾ, ਕਰਨ ਲੱਗੇ ਕਾਰਜ ਪੁਨ ਐਸਾ। ਲੈ ਵਸਤੂ ਘਰ ਬਾਹਰ ਧਾਵ ਹੈ, ਜੋ ਲੇਵਹਿ ਸੋ ਜਾਏ ਗਿਰਾਵ ਹੈ। ਹੁਣ ਕਰਦੇ ਕੀ ਐ, ਜੇ ਘਰ ਤੋਂ ਕੋਈ ਵਸਤੂ ਲੈ ਗਏ ਨਾ, ਜੇ ਕੋਈ ਬਰਤਨ ਲੈ ਗਏ ਤਾਂ ਬਰਤਨ ਮੋੜ ਕੇ ਨਹੀਂ ਲਿਆਉਂਦੇ, ਬਾਹਰ ਹੀ ਛੱਡ ਆਉਂਦੇ। ਜੇ ਕੋਈ ਵਸਤਰ ਲੈ ਗਏ ਤੇ ਵਸਤਰ ਕੋਈ ਕੱਪੜਾ ਉਹ ਵੀ ਵਾਪਸ ਨਹੀਂ ਲੈ ਕੇ ਆਏ, ਮਹਾਰਾਜ ਉਹ ਵੀ ਛੱਡ ਆਉਂਦੇ ਆ। ਇਸ ਤਰ੍ਹਾਂ ਦਾ ਸੁਭਾਅ ਬਣ ਗਿਆ। ਰੋਜ਼ ਦਾ ਹੀ ਸੁਭਾਅ ਹੈ, ਜਿਹੜੀ ਵੀ ਵਸਤੂ ਘਰ ਤੋਂ ਲੈ ਜਾਂਦੇ ਐ, ਵਾਪਸ ਲੈ ਕੇ ਨਹੀਂ ਆਉਂਦੇ। ਕਹਿੰਦੇ ਇੱਕ ਦਿਨ ਕੀ ਵੇਖਿਆ, ਇੱਕ ਬਰਤਨ ਲੈ ਗਏ, ਇੱਕ ਭਾਂਡਾ ਘਰ ਤੋਂ ਲੈ ਗਏ ਚੁੱਕ ਕੇ, ਬਾਹਰ ਕੋਈ ਮੰਗਣ ਵਾਲਾ ਮੰਗਤਾ ਫਿਰਦਾ ਸੀ। ਮੰਗਦਾ ਸੀ ਪਰ ਉਹਦੇ ਕੋਲੇ ਬਰਤਨ ਕੋਈ ਨਹੀਂ ਸੀ। ਮਹਾਰਾਜ ਨੇ ਵੇਖਿਆ, ਮਨਾ ਇਹ ਮੰਗਤਾ, ਇਹਨੂੰ ਬਰਤਨ ਦੀ ਲੋੜ ਹੈ। ਜਿਹੜਾ ਆਪਣੇ ਹੱਥ ਵਿੱਚ ਖੇਡਣ ਵਾਸਤੇ ਬਰਤਨ ਲੈ ਕੇ ਆਏ ਸੀ ਨਾ, ਉਹ ਬਰਤਨ ਉਸ ਮੰਗਤੇ ਨੂੰ ਦੇ ਦਿੱਤਾ।
ਖੇਡਦੇ ਰਹੇ। ਜਦੋਂ ਵਾਪਸ ਘਰ ਨੂੰ ਆਏ, ਮਾਤਾ ਜੀ ਨੇ ਪਕੜ ਲਿਆ, ਕਹਿਣ ਲੱਗੇ, ਲਾਲ ਜੀ ਪੁੱਤਰ ਜੀ, ਤੁਹਾਡੇ ਕੋਲ ਬਰਤਨ ਸੀ, ਤੁਸੀਂ ਖੇਡਣ ਵਾਸਤੇ ਲੈ ਕੇ ਗਏ ਸੀ, ਹੁਣ ਵਾਪਸ ਆਏ ਹੋ ਤਾਂ ਉਹ ਬਰਤਨ, ਉਹ ਭਾਂਡਾ ਤੁਹਾਡੇ ਕੋਲ ਨਹੀਂ ਹੈ, ਦੱਸੋ ਕਿੱਥੇ ਸੁੱਟ ਕੇ ਆਏ ਹੋ, ਦੱਸੋ ਕਿੱਥੇ ਸੁੱਟਿਆ? ਮਾਤਾ ਜੀ ਝਿੜਕਣ ਲੱਗ ਪਏ, ਡਰਾਉਂਦੇ ਐ, ਦੱਸੋ ਪੁੱਤ ਜੀ ਕਿੱਥੇ ਸਿੱਟ ਕੇ ਆਏ ਹੋ? ਤੇ ਮਹਾਰਾਜ ਜਵਾਬ ਨਹੀਂ ਦਿੰਦੇ, ਚੁੱਪ ਕਰਕੇ ਖੜੇ ਐ। ਕਹਿੰਦੇ ਮਾਤਾ ਜੀ ਨੇ ਨਾ ਛੋਟਾ ਜਿਹਾ ਡੰਡਾ ਚੁੱਕ ਲਿਆ, ਕਹਿਣ ਲੱਗੇ, ਜੇ ਤੂੰ ਨਾ ਦੱਸਿਆ ਨਾ ਬਰਤਨ ਕਿੱਥੇ ਹੈ ਤਾਂ ਅੱਜ ਮੈਂ ਤੈਨੂੰ ਡੰਡੇ ਨਾਲ ਕੁੱਟਣਾ। ਜਦੋਂ ਇਦਾਂ ਕਿਹਾ, ਅੱਖਾਂ ਵਿੱਚੋਂ ਹੰਝੂ ਆ ਗਏ ਤੇ ਇੰਨੇ ਨੂੰ ਮਹਾਰਾਜ ਦੇ ਚਾਚਾ ਜੀ ਬਾਬਾ ਲਾਲੂ ਜੀ ਆ ਗਏ। ਬਾਬਾ ਲਾਲੂ ਜੀ ਆ ਕੇ ਕਹਿੰਦੇ ਐ, ਕਹਿਣ ਲੱਗੇ, ਇੱਕ ਤਾਂ ਸਾਡਾ ਸਪੁੱਤਰ ਹੈ, ਤੁਸੀਂ ਇਹਨੂੰ ਵੀ ਝਿੜਕਦੇ ਹੋ, ਨਾ ਝਿੜਕੋ, ਇਹਨੂੰ ਨਾ ਝਿੜਕਿਆ ਕਰੋ, ਵੇਖੋ ਕਿਵੇਂ ਇਹਦਾ ਕੋਮਲ ਮੂੰਹ ਕੁਮਲਾ ਗਿਆ, ਤੁਸੀਂ ਇਹਨੂੰ ਝਿੜਕਦੇ ਹੋ, ਤੁਸੀਂ ਇਹਨੂੰ ਡਰਾਉਂਦੇ ਹੋ। ਕਹਿਣ ਲੱਗੀ ਵੇਖੋ, ਮਾਤਾ ਤ੍ਰਿਪਤਾ ਜੀ ਕਹਿਣ ਲੱਗੇ, ਵੇਖੋ ਜੀ, ਇਹ ਜਿਹੜੇ ਚੀਜ਼ ਘਰੋਂ ਲੈ ਜਾਂਦਾ, ਜੇ ਵਸਤਰ ਲੈ ਗਿਆ, ਵਸਤਰ ਮੋੜ ਕੇ ਨਹੀਂ ਲਿਆਉਂਦਾ, ਜੇ ਬਰਤਨ ਕੋਈ ਭਾਂਡਾ ਲੈ ਗਿਆ, ਉਹ ਨਹੀਂ ਮੋੜ ਕੇ ਲਿਆਉਂਦਾ। ਅੱਜ ਭਾਂਡਾ ਲੈ ਗਿਆ ਸੀ, ਪਤਾ ਨਹੀਂ ਕਿੱਥੇ ਸੁੱਟ ਕੇ ਆਏ। ਇਸ ਤਰੀਕੇ ਨਾਲ ਤਾਂ ਇਹਨੇ ਘਰ ਦੀਆਂ ਸਾਰੀਆਂ ਚੀਜ਼ਾਂ ਗਵਾ ਦੇਣੀਆਂ, ਛੱਡਣਾ ਹੀ ਕੁਝ ਨਹੀਂ। ਬਾਬਾ ਲਾਲੂ ਜੀ ਕਹਿੰਦੇ ਐ, ਕੋਈ ਗੱਲ ਨਹੀਂ ਐ ਤ੍ਰਿਪਤਾ, ਹਾਲੇ ਨਿਆਣਾ ਹੈ, ਜਦੋਂ ਵੱਡਾ ਹੋਏਗਾ, ਜਦੋਂ ਸੁਰਤ ਸੰਭਾਲੇਗਾ, ਫਿਰ ਆਪੇ ਹੀ ਸੋਝੀ ਆ ਜਾਏਗੀ। ਹੁਣ ਇਹਦੀ ਉਮਰ ਨਹੀਂ ਇਹਨੂੰ ਡਰਾਉਣ ਦੀ, ਹੁਣ ਇਹਦੀ ਉਮਰ ਨਹੀਂ ਹੈ ਇਹਨੂੰ ਮਾਰਨ ਦੀ, ਹਾਲੇ ਤਾਂ ਨਿਆਣਾ ਹੈ, ਜਦੋਂ ਵੱਡਾ ਹੋ ਜਾਏਗਾ ਫਿਰ ਆਪੇ ਸਮਝ ਜਾਏਗਾ, ਫਿਰ ਆਪੇ ਇਹਨੂੰ ਸੋਝੀ ਆ ਜਾਏਗੀ। ਕਹਿਣ ਲੱਗੇ ਇਸ ਤਰ੍ਹਾਂ ਗੱਲਾਂ ਕਰਦੇ ਆ, ਮਾਤਾ ਨੇ ਫਿਰ ਪਕੜਿਆ ਸੱਚੇ ਪਾਤਸ਼ਾਹ ਜੀ ਨੂੰ, ਗੋਦ ਵਿੱਚ ਲੈ ਲਿਆ ਤੇ ਮਨ ਹੀ ਮਨ ਸੋਚਦੀ ਹੈ, ਮਨਾ ਆ ਮੈਂ ਕੀ ਕਰਨ ਲੱਗੀ ਸੀ, ਆ ਮੇਰਾ ਇੱਕੋ ਹੀ ਪੁੱਤਰ ਹੈ, ਮੈਂ ਆਪਣੇ ਪੁੱਤਰ ਨੂੰ ਡਰਾਉਣ ਧਮਕਾਉਣ ਕੁੱਟਣ ਲੱਗੀ ਸਾਂ। ਨਹੀਂ ਮਨਾ, ਇੱਕੋ ਹੀ ਪੁੱਤ ਹੈ ਮੇਰਾ, ਕੋਈ ਗੱਲ ਨਹੀਂ, ਜਦੋਂ ਵੱਡਾ ਹੋਏਗਾ ਸਮਝ ਜਾਏਗਾ, ਇਹਨੂੰ ਆਪੇ ਸੋਝੀ ਆ ਜਾਏਗੀ। ਹਾਲੇ ਇਹਦੀ ਉਮਰ ਨਹੀਂ ਹੈ, ਹਾਲੇ ਇਹਨੂੰ ਇਹਨਾਂ ਚੀਜ਼ਾਂ ਦੀ ਕੀਮਤ ਪਤਾ ਨਹੀਂ ਹੈ, ਜਦੋਂ ਵੱਡਾ ਹੋਏਗਾ ਆਪੇ ਸਮਝ ਜਾਏਗਾ, ਫਿਰ ਆਪੇ ਆਪਣੀਆਂ ਚੀਜ਼ਾਂ ਦੀ ਸੰਭਾਲ ਕਰੇਗਾ। ਇਸ ਤਰ੍ਹਾਂ ਦੇ ਸੱਚੇ ਪਾਤਸ਼ਾਹ ਕੌਤਕ ਕਰ ਰਹੇ ਹੈ। ਮਾਤਾ ਜੀ ਬੜੇ ਪਿਆਰ ਨਾਲ ਸਤਿਗੁਰੂ ਸਾਹਿਬ ਜੀ ਦੀ ਪਰਵਰਿਸ਼ ਕਰ ਰਹੇ ਹੈ। ਅੱਗੇ ਕਿਸ ਤਰ੍ਹਾਂ ਸਤਿਗੁਰੂ ਸਾਹਿਬ ਜੀ ਮਹਾਰਾਜ ਇਦਾਂ ਦੇ ਕੌਤਕ ਕਰਦੇ ਐ। ਇੱਕ ਦਿਨ ਮਹਿਤਾ ਕਾਲੂ ਜੀ ਨੇ ਵੇਖ ਲਿਆ ਇਹ ਘਰ ਤੋਂ ਕੋਈ ਚੀਜ਼ ਲੈ ਕੇ ਗਏ, ਵਾਪਸ ਨਹੀਂ ਲੈ ਕੇ ਆਏ। ਮਾਤਾ ਨੇ ਵੀ ਦੱਸਿਆ ਸੀ ਕਿ ਜਿਹੜੀ ਵਸਤੂ ਲੈ ਜਾਂਦਾ ਹੈ ਮੋੜ ਕੇ ਘਰ ਨਹੀਂ ਲੈ ਕੇ ਆਉਂਦਾ। ਮਹਿਤਾ ਕਲਿਆਣ ਦਾਸ ਜੀ, ਮਹਿਤਾ ਕਾਲੂ ਜੀ ਬੜੇ ਗੁੱਸੇ ਵਿੱਚ ਆਏ। ਜਾ ਕੇ ਪੰਡਤ ਹਰਦਿਆਲ ਜੀ ਦੇ ਘਰ ਅੱਗੇ ਆਵਾਜ਼ ਮਾਰੀ, ਪੰਡਤ ਜੀ ਤੁਸੀਂ ਤਾਂ ਕਹਿੰਦੇ ਸੀ, ਤੁਸੀਂ ਤਾਂ ਆਖਦੇ ਸੀ ਇਹ ਬੱਚਾ ਤੇਰਾ ਨਾਮ ਰੌਸ਼ਨ ਕਰੇਗਾ, ਇਹ ਤੇਰੇ ਸਿਰ ਉੱਤੇ ਛਤਰ ਫਿਰਾਏਗਾ। ਚੰਗਾ ਤੁਸੀਂ ਮੇਰੇ ਸਿਰ ਤੇ ਛਤਰ ਫਿਰਾਇਆ, ਭਲੋ ਛਤਰ ਮੁਝ ਧਾਮ ਫਿਰਾਇਓ, ਅਗਲੀ ਦੀਨੀ ਵਸਤ ਗਵਾਇਓ, ਜੋ ਲੇਵਹਿ ਸੋ ਜਾਏ ਗਵਾਵਹਿ, ਬੂਝਹਿ ਜੇ ਨਹਿ ਕਛੂ ਬਤਾਵਹਿ। ਕਹਿਣ ਲੱਗੇ ਪੰਡਤ ਜੀ ਚੰਗਾ ਤੁਸੀਂ ਮੇਰੇ ਸਿਰ ਤੇ ਛਤਰ ਫਿਰਾਇਆ ਏ, ਤੁਸੀਂ ਤਾਂ ਕਹਿੰਦੇ ਸੀ ਨਾਮ ਰੋਸ਼ਨ ਕਰੇਗਾ, ਇਹਨੇ ਤਾਂ ਉਲਟਾ ਕੰਮ ਪਕੜ ਲਿਆ। ਜੋ ਲੇਵਹਿ, ਜਿਹੜੀ ਵਸਤੂ ਘਰੋਂ ਲੈ ਜਾਂਦਾ ਸੋ ਜਾਏ ਗਵਾਵਹਿ, ਗਵਾ ਦਿੰਦਾ ਹੈ। ਜੇ ਪੁੱਛਦੇ ਆ ਤੇ ਜਵਾਬ ਵੀ ਕੋਈ ਨਹੀਂ ਦਿੰਦਾ। ਮੈਨੂੰ ਤਾਂ ਇਉਂ ਲੱਗਦਾ ਹੈ ਜਿਹੜੀ ਤੁਸੀਂ ਗੁਣਾਂ ਦੀ ਗਿਣਤੀ ਕੀਤੀ ਸੀ ਨਾ, ਉਹ ਮੈਨੂੰ ਤੁਹਾਡੀ ਝੂਠੀ ਜਾਪਦੀ ਹੈ, ਉਹ ਤੁਹਾਡੀ ਗਿਣਤੀ ਮੈਨੂੰ ਸਹੀ ਨਹੀਂ ਲੱਗਦੀ।
ਮੈਨੂੰ ਲੱਗਦਾ ਹੈ ਤੁਸੀਂ ਮੇਰਾ ਮਨ ਰੱਖਣ ਵਾਸਤੇ ਉਹ ਗਿਣਤੀ ਕਹਿਣ ਦਿੱਤੀ, ਕਹਿ ਦਿੱਤਾ। ਮਨ ਹਰਖਾਵਨ ਕੇ ਨਿਮਿਤ ਮੁਝ ਸੋ ਕਿਦੋਂ ਸੁਨਾਏ, ਗਣਨਾ ਕਰਤੇ ਚੁੱਕ ਗਏ ਕਿਦੋਂ ਨਾ ਜਾਣੋ ਜਾਏ। ਕਹਿੰਦੇ ਮੈਨੂੰ ਤਾਂ ਲੱਗਦਾ ਹੈ ਮੇਰਾ ਮਨ ਰੱਖਣ ਵਾਸਤੇ ਤੁਸੀਂ ਕਹਿ ਦਿੱਤਾ, ਜਾਂ ਤੁਸੀਂ ਗਿਣਤੀ ਕਰਦੇ ਭੁੱਲ ਗਏ, ਜਾਂ ਫਿਰ ਤੁਹਾਡੇ ਸਮਝ ਨਹੀਂ ਆਈ ਗੱਲ। ਜਦੋਂ ਇਹ ਸਾਰੇ ਬਚਨ ਸੁਣੇ, ਪੰਡਤ ਜੀ ਕਹਿੰਦੇ ਐ, ਸੁਣ ਕਰ ਦਿਜਵਰ ਕਾਲੂ ਬਾਨੀ, ਹੁਤੀ ਅਸ਼ਰਦਾ ਮਹਿ ਲਿਪਟਾਨੀ। ਜਦੋਂ ਅਸ਼ਰਦਾ ਭਰੇ ਬਾਕ ਪੰਡਤ ਹਰਦਿਆਲ ਜੀ ਨੇ ਸੁਣੇ, ਫਿਰ ਕਹਿਣ ਲੱਗੇ, ਮਹਿਤਾ ਕਾਲੂ ਜੀ ਸੁਣੋ ਮੇਰੀ ਗੱਲ, ਇੱਕ ਲੱਛਣ ਮੈਂ ਤਬ ਹੀ ਹੇਰਾ, ਕਹਿਓ ਨਾ ਸੋ ਵੇਖ ਆਨੰਦ ਤੇਰਾ। ਕਹਿੰਦੇ ਇੱਕ ਲੱਛਣ ਮੈਂ ਉਦੋਂ ਹੀ ਵੇਖ ਲਿਆ ਸੀ, ਪਰ ਤੇਰੀ ਖੁਸ਼ੀ ਵੇਖ ਕੇ, ਤੇਰਾ ਆਨੰਦ ਵੇਖ ਕੇ ਮੈਂ ਉਸ ਵੇਲੇ ਕਿਹਾ ਨਹੀਂ, ਉਸ ਵੇਲੇ ਤੈਨੂੰ ਦੱਸਿਆ ਨਹੀਂ। ਮੈਨੂੰ ਲੱਗਦਾ ਹੈ ਪ੍ਰਗਟ ਭਇਓ ਮੈਂ ਸੋ ਅਬ ਜਾਨੋ, ਜੋ ਤੈਸੋ ਨਹਿ ਤਬ ਹੈ ਬਖਾਨੋ। ਜਿਹੜਾ ਮੈਂ ਤੈਨੂੰ ਉਦੋਂ ਨਹੀਂ ਦੱਸਿਆ, ਉਹ ਅੱਜ ਪ੍ਰਗਟ ਹੋ ਕੇ ਸਾਹਮਣੇ ਹੋ ਰਿਹਾ ਹੈ, ਸਾਹਮਣੇ ਆ ਰਿਹਾ ਹੈ। ਮਹਿਤਾ ਕਾਲੂ ਜੀ ਕਹਿਣ ਲੱਗੇ, ਐਸਾ ਕੀ ਸੀ? ਕਹਿੰਦੇ ਸੁਣ, ਬਾਲਕ ਕੇ ਸੰਬੰਧੀ ਜੇਤੇ, ਮਹਿਮਾ ਲਖ ਨਾ ਸਕਹਿੰਗੇ ਤੇਤੇ। ਬਾਲਕ ਦੇ ਮਾਤਾ ਪਿਤਾ, ਨਾਨਕ ਦੇ ਮਾਤਾ ਪਿਤਾ ਇਹਦੀ ਮਹਿਮਾ ਨੂੰ ਜਾਣ ਨਹੀਂ ਸਕਣਗੇ, ਸਮਝ ਨਹੀਂ ਸਕਣਗੇ। ਅਵਰ ਅਨੇਕ ਮਨਜ ਬਰਸਾਵਹਿ, ਕੋਈ ਇੱਕ ਸੰਬੰਧੀ ਸੁਖ ਪਾਵਹਿ। ਕਹਿੰਦੇ ਹੋਰ ਬਥੇਰੇ ਮਨੁੱਖ ਤੋਂ ਸੁੱਖ ਲੈਣਗੇ, ਇਹਦਾ ਉਪਦੇਸ਼ ਸੁਣ ਕੇ ਕਿਰਥਾਰਤ ਹੋਣਗੇ। ਕੋਈ ਇੱਕ ਅੱਧਾ ਸੰਬੰਧੀ ਹੋਏਗਾ ਜਿਹੜਾ ਇਹਦੀ ਮਹਿਮਾ ਨੂੰ ਜਾਣ ਸਕੇਗਾ, ਜਿਹੜਾ ਇਹਦੀ ਮਹਿਮਾ ਨੂੰ ਜਾਣੇਗਾ। ਜਦੋਂ ਇਹ ਜਵਾਨ ਹੋਏਗਾ ਨਾ, ਹੋਏ ਤਰਨ ਜਬ ਬਧੈ ਪ੍ਰਤਾਪਾ। ਕਹਿੰਦੇ ਜਦੋਂ ਜਵਾਨ ਹੋ ਗਿਆ, ਤਰਨ ਕਹਿੰਦੇ ਜਵਾਨ ਨੂੰ, ਕਹਿੰਦੇ ਜਦੋਂ ਜਵਾਨ ਹੋ ਗਿਆ ਇਹਦਾ ਪ੍ਰਤਾਪ ਇਉਂ ਵਧੇਗਾ ਜਿਉਂ ਬਾਵਨ ਤ੍ਰੈ ਲੋਕਨ ਮਾਪਾ। ਜਿਵੇਂ ਬਾਵਨ ਅਵਤਾਰ ਨੇ ਤਿੰਨਾਂ ਲੋਕਾਂ ਨੂੰ ਨਾਪ ਲਿਆ ਸੀ ਆਪਣੀਆਂ ਢਾਈ ਕਰਮਾਂ ਦੇ ਵਿੱਚ, ਇਹਦਾ ਪ੍ਰਤਾਪ ਇਉਂ ਵੱਧ ਜਾਏਗਾ।
ਪੀਰ ਮੀਰ ਮਾਨਹਿਗੇ ਆਨਾ, ਜਿਉ ਗੋਕਲ ਮਥੁਰਾ ਭਗਵਾਨਾ। ਰਾਮ ਚੰਦ ਸੇ ਗੁਣ ਇਨ ਮਾਹੀ, ਬ੍ਰਿਧ ਹੋਵੈ ਤਬ ਲੇਹੋ ਪਤਿਆਹੀ। ਕਹਿੰਦੇ ਇਹਦੇ ਵਿੱਚ ਪੀਰਾਂ ਪੈਗੰਬਰਾਂ ਵਾਲੇ, ਅਵਤਾਰ ਪੁਰਸ਼ਾਂ ਵਾਲੇ ਗੁਣ ਐ। ਜਦੋਂ ਇਹ ਵੱਡਾ ਹੋਏਗਾ, ਭਾਵੇਂ ਪ੍ਰਤਿਆਵਾ ਲੈ ਕੇ ਵੇਖ ਲਈ, ਫਿਰ ਤੇਰੇ ਸਾਹਮਣੇ ਆਉਣਗੇ, ਫਿਰ ਤੂੰ ਸਮਝ ਸਕੇਂਗਾ। ਪਰ ਹਾਲੇ ਯਾਦ ਰੱਖੀ, ਇਹਨੂੰ ਮੈਂ ਕਿਹਾ ਪੀਰ ਮੀਰ ਮਾਨਹਿਗੇ ਆਨਾ, ਇਹਨੂੰ ਸਾਰੇ ਲੋਕ ਇਹਦੀ ਪੂਜਾ ਕਰਨਗੇ, ਇਹਨੂੰ ਮੰਨਣਗੇ। ਆ ਗੱਲ ਮੇਰੀ।